ਨਹਿਰ 'ਚ ਨਹਾਉਂਦੇ ਡੁੱਬੇ ਸਰਪੰਚ ਦੀ ਅੱਜ ਤੀਸਰੇ ਦਿਨ ਵੀ ਭਾਲ ਜਾਰੀ। ਐਸਡੀਆਰਐਫ ਅਤੇ ਸਿਵਲ ਡਿਫੈਂਸ ਦੀਆਂ ਟੀਮਾਂ ਵੱਲੋਂ ਚਲਾਇਆ ਜਾ ਰਿਹਾ ਹੈ ਰੈਸਕਿਊ ਵੀ ਆਪਰੇਸ਼ਨ। ਬੀਤੇ 2 ਦਿਨ ਪਹਿਲਾਂ ਬਟਾਲਾ ਦੇ ਨੇੜੇ ਕਸਬਾ ਅਲੀਵਾਲ 'ਚੋਂ ਲੰਘਦੀ ਅੱਪਰ ਪਹਾੜੀ ਦੁਆਬ ਨਹਿਰ 'ਚ ਨਹਾਉਂਦਿਆਂ ਚਾਰ ਵਿਅਕਤੀ ਰੁੜ੍ਹ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਤਾਂ ਸਥਾਨਕ ਲੋਕਾਂ ਨੇ ਮੌਕੇ ਤੇ ਬਚਾ ਲਿਆ, ਲੇਕਿਨ ਇਸ ਘਟਨਾ 'ਚ ਤਿੰਨ ਵਿਅਕਤੀ ਰੁੜ੍ਹ ਗਏ ਸਨ ਅਤੇ ਡੁੱਬਣ ਵਾਲੇ ਇੱਕ ਮੌਜੂਦਾ ਸਰਪੰਚ ਰਣਬੀਰ ਸਿੰਘ ਅਤੇ ਬਾਕੀ ਦੋ ਉਸਦੇ ਸਾਥੀ ਦੋਸਤ ਮੱਖਣ ਸਿੰਘ ਅਤੇ ਕਰਤਾਰ ਸਿੰਘ ਸਨ। ਜਦ ਕਿ ਪ੍ਰਸ਼ਾਸਨ ਅਤੇ ਸਥਾਨਕ ਲੋਕਾਂ ਦੇ ਵੱਲੋਂ ਬੀਤੇ ਕੱਲ੍ਹ ਗੋਤਾਖੋਰਾਂ ਦੀ ਮਦਦ ਦੇ ਨਾਲ ਭਾਲ ਸ਼ੁਰੂ ਕੀਤੀ ਗਈ ਹੈ ਅਤੇ ਦੋ ਮੱਖਣ ਸਿੰਘ ਅਤੇ ਕਰਤਾਰ ਸਿੰਘ ਦੀਆਂ ਲਾਸ਼ਾਂ ਬਰਾਮਦ ਹੋ ਗਈਆਂ ਸਨ। ਜਦ ਕਿ ਹਾਲੇ ਤੀਸਰੇ ਸਰਪੰਚ ਰਣਬੀਰ ਸਿੰਘ ਦੀ ਭਾਲ ਲਈ ਜੱਦੋ-ਜਹਿਦ ਅੱਜ ਤੀਸਰੇ ਦਿਨ ਵੀ ਜਾਰੀ ਹੈ। ਉੱਥੇ ਹੀ ਅੱਜ ਸਵੇਰ ਤੋਂ ਹੀ ਐਸਡੀਆਰਐਫ ਅਤੇ ਸਿਵਲ ਡਿਫੈਂਸ ਦੀਆਂ ਟੀਮਾਂ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਹੁਣ ਤੱਕ ਜੱਦੋ-ਜਹਿਦ ਕੀਤੀ ਜਾ ਰਹੀ ਹੈ ਤੇ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ 'ਚ ਮਾਹੌਲ ਗਮਗੀਨ ਹੈ। ਖੁਸ਼ਖਬਰੀ, ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਜੀ ਸਰ।
अपने सुबह 8 बजे से सर ऑपरेशन स्टार्ट हुआ है आज से, तो ये अभी चल रहा है। अपने गोताखोर की जो स्पेशल टीम है, अपने जो बॉयज़ है सारे जो गोताखोर के स्पेशलिस्ट है, उन्होंने अपने लोकल एरिया को, मतलब जो लोकेशन है जहाँ पर डूबे थे, अच्छी तरह वहाँ पर सर्च आउट कर लिया, ठीक है, फाइंड आउट कर लिया, लेकिन वहाँ पर कुछ नहीं मिले। फिर हमने आगे को चल पड़े और अभी भी हम वो उसी पे जारी है। तो उम्मीद तो है, तो ज़्यादातर हम जहाँ पर जहाँ पर मैंने ऑपरेशन की है वहाँ पर ज़्यादा से ज़्यादा लोग तो ऐसे बोलते हैं 72 घंटे में, लेकिन ज़्यादातर 16-18 घंटे में बॉडी आ जाता है। लेकिन इधर की मैंने देखा थोड़ा सा पानी थोड़ा ठंडा है, ऊपर जितनी गर्मी है, गर्मी तो हर जगह पे इस गर्मी में एक ही जैसा वेदर रहता है, पानी ठंडा यहाँ पर थोड़ा सा है ये, तो इस करके थोड़ा सा पानी आने में मेरे को लगता है मुश्किल है, थोड़ा लग जाएगा, एक दिन और लग जाएगा। फिर अपने है कंटिन्यू, जैसे जैसे चलेगा ऐसे ऐसे ऑपरेशन जारी रखेंगे। बाकी ये थाने वाले के एसएचओ के ऊपर डिपेंड है, उन्होंने हमें जिस तरह रखेंगे हम ऐसे चलेंगे सर।
ਇਹ ਹੈ ਕਿ ਉਹਨਾਂ ਦੀ ਭਾਲ ਜਿਹੜੀ ਜਾਰੀ ਕੀਤੀ ਜਾ ਰਹੀ, ਪਰ ਪ੍ਰਸ਼ਾਸਨ ਵੱਲੋਂ ਉਹਨਾਂ 'ਚ ਦੋ ਬੰਦੇ ਜਿਹੜੀ ਬੋਡੀ ਲੱਭੀ ਆ ਤੇ ਇੱਕ ਦੀ ਅਜੇ ਭਾਲ ਹੈ, ਤੇ ਪ੍ਰਸ਼ਾਸਨ ਵੱਲੋਂ ਪੂਰਾ ਜ਼ੋਰ ਲੱਗ ਰਿਹਾ ਹੈ ਕਿ ਆਪਾਂ ਉਹਦੀ ਜਿਹੜੀ ਬੋਡੀ ਜਿਹੜੀ ਆ ਲੱਭ ਪਵੇ, ਪਰ ਉਹ ਜਿਹੜੀ ਭਾਲ ਬਹੁਤ ਲੰਮੇ ਚੌੜੇ ਏਰੀਏ 'ਚ ਹੈ, ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਕੁਝ ਮੁਸ਼ਕਲਾਂ ਆ ਰਹੀਆਂ ਨੇ ਤੇ ਮੁਸ਼ਕਲਾਂ ਨਾਲ ਆਪਾਂ ਨਜਿੱਠਣ ਲਈ ਐਸਡੀਆਰਐਫ ਦੀ ਟੀਮ ਸਪੈਸ਼ਲ ਆਈ ਆ ਤੇ ਉਹ ਵੀ ਜਿਹੜੀ ਆ ਗੋਤਾਖੋਰ ਭਾਲ ਕਰ ਰਹੇ ਆ, ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਉਹਨੂੰ ਹੋ ਸਕਦਾ ਥੋੜ੍ਹਾ ਸਮਾਂ ਲੱਗੇ, ਪਰ ਉਹਨਾਂ ਵੱਲੋਂ ਮਿਹਨਤ ਪੂਰੀ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਤੀਸਰੇ ਦੀ ਜਿਹੜੀ ਉਹ ਆਪਣਾ ਸਾਨੂੰ ਲੱਭ ਪਵੇ, ਤਾਂ ਜੋ ਇੱਥੇ ਇਲਾਕੇ ਨੂੰ ਪਤਾ ਲੱਗ ਜੇ ਕਿ ਆਪਾਂ ਉਹ ਲੱਭ ਲਿਆ ਵਾ। ਪਰ ਮੈਂ ਇੱਥੇ ਇੱਕ ਬੇਨਤੀ ਕਰਨਾ ਜ਼ਰੂਰ ਚਾਹਾਂਗਾ ਕਿ ਜੇ ਆਪਣੀ ਸੁਰੱਖਿਆ ਆਪਣੇ ਹੱਥ, ਜੋ ਅਸੀਂ ਸਿਵਲ ਡਿਫੈਂਸ ਵੱਲੋਂ ਆਮ ਤੌਰ ਤੇ ਸਕੂਲਾਂ 'ਚ ਜਾ ਕੇ ਕੈਂਪ ਲਾਉਂਦੇ ਆ, ਜਦੋਂ ਤੁਹਾਨੂੰ ਪਤਾ ਕਿ ਪਾਣੀ ਦਾ ਵਹਾਅ ਤੇਜ਼ ਹੈ ਜਾਂ ਇਹ ਖਤਰੇ ਤੋਂ ਖਾਲੀ ਨਹੀਂ ਹੈ, ਤੇ ਸਾਨੂੰ ਉਹ 'ਚ ਨਹਾਉਣਾ ਜਾਂ ਕੋਈ ਇਹੋ ਜਿਹਾ ਕੰਮ ਕਰਨਾ ਜਿਹਦੇ ਨਾਲ ਸਾਨੂੰ ਜਾਨ ਦਾ ਜੋਖਮ ਬਣੇ। ਹੁਣ ਇਹ ਵੀ ਪਤਾ ਲੱਗ ਰਿਹਾ ਕਿ ਇੱਕ ਡੁੱਬਣ ਲੱਗਾ, ਦੂਸਰੇ ਨੇ ਛਾਲ ਮਾਰ ਕੇ ਬਚਾਉਣ ਦੀ ਕੀਤੀ, ਪਰ ਆਪਾਂ ਇੱਕ ਨੂੰ ਕਰਦੇ ਕਰਦੇ ਦੋ ਦੇ ਵੀ ਉਹ ਤਿੰਨ ਹੋ ਗਏ। ਅਜੇ ਦੋ ਲੱਭੇ ਆ, ਇੱਕ ਨਹੀਂ ਲੱਭਾ। ਇਹਦਾ ਮੈਂ ਦੋ ਜੇ ਹੈਗੇ ਆ, ਇਹ ਕੀ ਇੱਕ ਦਾ ਜੇ ਚਾਂਸ ਲੱਭਣ ਤੋਂ ਬਾਅਦ ਪਤਾ ਲੱਗੇਗਾ।